ਕਾਫੀ ਗੱਲਾਂ ਹੁਣ ਮੈਨੂੰ ਜਦੋਂ ਮੈਂ ਦੇਖਦਾ, ਮੇਰੇ ਪਰਿਵਾਰ ਤੱਕ ਗੱਲਾਂ ਕਹੀਆਂ। ਪਰਿਵਾਰ ਨੇ ਜਿਹਨੇ ਜਿਹਦਾ ਪੜਦਾਦਾ ਸਰਦਾਰ ਭਗਤ ਸਿੰਘ ਜਦੋਂ ਖਾਲਸਾ ਕਾਲਜ ਲਾਹੌਰ ਪੜ੍ਹਦੇ ਸੀ, ਉਹ ਉਹ ਇਕੱਠੇ ਇੱਕ ਰੂਮ 'ਚ ਰਹਿੰਦੇ ਹੁੰਦੇ ਸੀ।
ਹੂੰ
ਫਿਰ ਉਹਨਾਂ ਨੇ ਸਰਦਾਰ ਨਿਹਾਲ ਸਿੰਘ ਜਿਹੜੇ ਮੇਰੇ ਪੜਦਾਦਾ ਜੀ ਸੀ, ਪੰਜਾਬੀ ਸੂਬੇ ਦੀ ਲੜਾਈ ਲੜੀ। ਦੇਖੋ ਉੱਥੋਂ ਉੱਥੇ ਆਪਦੀ ਘਾਲਣਾ ਘਾਲੀਆਂ, ਸ਼ਹਾਦਤਾਂ ਦਿੱਤੀਆਂ ਆਪਦੇ ਆਪਦੇ ਏਰੀਏ ਲਈ। ਫਿਰ ਦਾਦਾ ਉਵੇਂ ਹੀ ਐਂ ਧਰਨਿਆਂ 'ਚ, ਮੋਰਚਿਆਂ 'ਚ, ਅਨਪੜ੍ਹ ਕਿਸਾਨ, ਅਤੇ ਫਾਦਰ ਸਾਹਿਬ ਸੰਘਰਸ਼ 'ਚ ਜਿਹੜੇ ਸਾਡੇ ਯੋਧੇ ਸੀ ਉਹਨਾਂ ਦੇ ਵਕੀਲ ਹੁੰਦੇ ਸੀ, ਹੈ ਨਾ।
ਹੂੰ ਹੂੰ
ਅਤੇ ਉਦੋਂ ਆਪਣੇ ਇੱਥੇ ਖਾੜਕੂ ਲਹਿਰ ਪੂਰੀ ਜੋਬਨ 'ਤੇ ਸੀ, ਚਾਚਾ ਜੀ ਉਹਨਾਂ ਦੇ ਨਾਲ। ਉਸ ਪਰਿਵਾਰ ਨੂੰ ਕਹਿ ਦੇਣਾ ਤੁਸੀਂ ਮੁਖਬਰੀ ਕਰਦੇ ਸੀ, ਬਸ ਕਿਸੇ ਕੋਈ ਆਧਾਰ ਨਹੀਂ। ਮੈਨੂੰ ਕਹਿ ਦੇਣਾ ਤੁਸੀਂ ਬੀ ਜੇ ਪੀ 'ਚ ਆ, ਮੈਨੂੰ ਇਹ ਗੱਲ ਕਹਿ ਦੇਣੀ।
ਹੂੰ।